ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਕੱਲ੍ਹ ਦਿਨ ਵੀਰਵਾਰ ਹੈ ਜੀ। ਪਹਿਲਾਂ ਤਾਂ ਆਪ ਸਭ ਨੂੰ ਵੀਰਵਾਰ ਦੀਆਂ ਮੁਬਾਰਕਾਂ ਹੋਣ ਜੀ। ਸੋ ਬੜੀ ਹੀ ਬੇਸਬਰੀ ਦੇ ਨਾਲ ਅਸੀਂ ਇੰਤਜ਼ਾਰ ਕਰਦੇ ਹਾਂ ਵੀਰਵਾਰ ਦਾ। ਵੀਰਵਾਰ ਦੇ ਦਿਨ ਸੇਵਾ ਕਰਕੇ ਮਨ ਨੂੰ ਸਕੂਨ ਵੀ ਬਹੁਤ ਮਿਲਦਾ ਹੈ। ਸੋ ਆਪਾਂ ਵੀਰਵਾਰ ਦਾ ਖਾਸ ਸੁਨੇਹਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ ਤੇ ਅਮਲ ਕਰਨਾ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਪੂਰੀਆਂ ਜ਼ਰੂਰ ਸੁਣਿਆ ਕਰੋ ਜੀ। ਸੋ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਉਹ ਕਮੈਂਟਾਂ ਵਿੱਚ ਇੱਕ ਵਾਰ ਲਿਖ ਕੇ ਜ਼ਰੂਰ ਦੱਸ ਦਿਆ ਕਰੋ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਤੇ ਉਸ ਤੋਂ ਪਹਿਲਾਂ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣਦੇ ਰਹੋ। ਸੋ ਹੁਣ ਆਪਾਂ ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਇੱਥੇ ਕਮੈਂਟ ਵਿੱਚ ਲਿਖਦੇ ਨੇ, ਪਹਿਲਾਂ ਤਾਂ ਇਹਨਾਂ ਦਾ ਨਾਮ ਜੋ ਹੈ ਜੀ ਜਸਪਾਲ ਸਿੰਘ ਹੈ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਸਾਡੇ ਤੋਂ ਵੀ ਇੱਕ ਬਹੁਤ ਵੱਡੀ ਭੁੱਲ ਹੋ ਗਈ ਸੀ। ਕਹਿੰਦੇ ਸਾਡਾ ਕੋਈ ਰਿਸ਼ਤੇਦਾਰ ਆਇਆ, ਉਹਨੇ ਚਿਰਾਗ ਸਾਡੇ ਟੇਬਲ ਤੋਂ ਚੱਕ ਕੇ ਥੱਲੇ ਲਗਾ ਦਿੱਤੇ ਅਤੇ ਉਹਦੇ ਨਾਲ ਕਹਿੰਦੇ ਕੰਮ ਹੌਲੀ ਹੌਲੀ ਘਟਦਾ ਗਿਆ। ਦੋ ਤਿੰਨਾਂ ਮਹੀਨਿਆਂ 'ਚ ਕੰਮ ਬਹੁਤ ਡਾਊਨ ਚਲਾ ਗਿਆ। ਕੰਮ ਡਾਊਨ ਜਾਣ ਤੋਂ ਬਾਅਦ ਫਿਰ ਵੀ ਇੱਕ ਕੰਮ ਐਸਾ ਹੋਇਆ, ਮਾਲਕ ਨੇ ਫਿਰ ਵੀ ਸਾਡੇ 'ਤੇ ਐਸੀ ਕਿਰਪਾ ਕੀਤੀ ਕਿ ਕੰਮ ਉਹ ਪੁੱਠਾ ਨਹੀਂ ਹੋਣ ਦਿੱਤਾ ਅਤੇ ਸਾਨੂੰ ਬਚਾ ਲਿਆ। ਸੋ ਦੇਖੋ ਜੀ, ਜਿਵੇਂ ਅਸੀਂ ਸੇਵਾ ਸ਼ੁਰੂ ਕਰ ਲੈਂਦੇ, ਪਹਿਲਾਂ ਤਾਂ ਸ਼ੁਰੂਆਤ ਦੀ ਗੱਲ ਕਰੀਏ, ਪਹਿਲੋਂ ਪਹਿਲ ਜਗ੍ਹਾ ਘਰ ਵਿੱਚ ਜੇਕਰ ਕਿਸੇ ਦੇ ਹੁੰਦੀਆਂ ਸੀ ਅਤੇ ਜ਼ਮੀਨ 'ਤੇ ਹੀ ਜ਼ਿਆਦਾ ਤੱਕ ਇੱਦਾਂ ਹੀ ਮੰਨ ਲੈਂਦੇ ਸੀ, ਜ਼ਿਆਦਾ ਜਾਣਕਾਰੀ ਨਾ ਹੋਣ ਕਾਰਨ, ਅਤੇ ਉਹ ਹੁੰਦਾ ਅਣਜਾਣੇ ਦੇ ਵਿੱਚ ਇਹ ਅਸੀਂ ਕਰਮ ਕਰ ਰਹੇ ਹਾਂ, ਫਿਰ ਵੀ ਉਹ ਮਾਲਕ ਉਸ ਸੇਵਾ ਨੂੰ ਕਬੂਲ ਕਰ ਰਿਹਾ ਸੀ, ਕਿਉਂਕਿ ਸਾਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਸੀ ਕਿ ਇਹ ਸੇਵਾ ਕਿਸ ਢੰਗ ਨਾਲ ਕਰਨੀ ਆ। ਪਰ ਮਾਲਕ ਇਸ ਗੱਲ ਤੋਂ ਖੁਸ਼ ਹੁੰਦਾ ਉਸ ਸਮੇਂ ਵੀ ਇਹਨਾਂ ਨੂੰ ਜਾਣਕਾਰੀ ਨਹੀਂ ਹੈ, ਫਿਰ ਵੀ ਇਹ ਮੇਰੀ ਇਬਾਦਤ ਕਰਦੇ ਨੇ, ਮੇਰੀ ਸੇਵਾ ਕਰਦੇ ਨੇ, ਅਤੇ ਉੱਥੇ ਮਾਲਕ ਕੁਛ ਨਹੀਂ ਹੋਣ ਦਿੰਦਾ। ਅਤੇ ਜਦੋਂ ਜਾਣ ਬੁੱਝ ਕੇ ਅਸੀਂ ਪਹਿਲਾਂ ਸ਼ੁਰੂਆਤ ਤੋਂ ਸਹੀ ਸੇਵਾ ਚੱਲ ਰਹੀ ਹੈ, ਜਾਣ ਬੁੱਝ ਕੇ ਫਿਰ ਕਿਸੇ ਦੇ ਮਗਰ ਲੱਗ ਕੇ ਕੰਮ ਖਰਾਬ ਕਰ ਲੈਂਦੇ ਹਾਂ, ਫਿਰ ਉੱਥੇ ਉਹ ਆਪਣੇ ਹੱਥ ਜ਼ਰੂਰ ਦਿਖਾਉਂਦਾ, ਫਿਰ ਵੀ ਕਿਤੇ ਨਾ ਕਿਤੇ ਸਾਨੂੰ ਮੁਸ਼ਕਲਾਂ ਤੋਂ ਬਚਾ ਹੀ ਲੈਂਦਾ ਹੈ। ਸੋ ਜਦੋਂ ਚਿਰਾਗ ਉੱਚੇ ਥਾਂ ਹੋਣ ਤਾਂ ਉਹਨਾਂ ਨੂੰ ਨੀਵੇਂ ਥਾਂ ਰੱਖਣ ਦੀ ਗਲਤੀ ਕਦੇ ਨਹੀਂ ਕਰਨੀ ਚਾਹੀਦੀ। ਸੋ ਜਿਹੜੇ ਨੀਵੇਂ ਥਾਂ ਚਿਰਾਗ ਪਹਿਲਾਂ ਤੋਂ ਲਗਾ ਰਹੇ ਸੀ, ਚਲੋ ਉਹਨਾਂ ਨੂੰ ਸਮੇਂ ਦੇ ਹਿਸਾਬ ਨਾਲ ਸੋਝੀ ਆ ਜਾਂਦੀ ਹੈ ਜਾਂ ਕੋਈ ਸਹੀ ਰਾਹੇ ਪਾ ਦਿੰਦਾ ਹੈ ਅਤੇ ਉਹ ਚਿਰਾਗ ਉੱਚੇ ਕਰ ਲੈਂਦੇ ਨੇ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਅਤੇ ਉਲਟਾ ਪਰਮਾਤਮਾ ਦੀ ਕਿਰਪਾ ਫਿਰ ਹੋਰ ਵੱਧ ਜਾਂਦੀ ਆ। ਅਤੇ ਜਦੋਂ ਅਸੀਂ ਉੱਚੇ ਤੋਂ ਰੱਖ ਕੇ ਉਹਨਾਂ ਨੂੰ ਨੀਵੇਂ ਥਾਂ ਕਰਾਂਗੇ ਤਾਂ ਫਿਰ ਅਸੀਂ ਵੀ ਜ਼ਿੰਦਗੀ ਦੇ ਵਿੱਚ ਡਾਊਨ ਹੀ ਹੁੰਦੇ ਜਾਵਾਂਗੇ, ਨੁਕਸਾਨ ਹੋਵੇਗਾ।
ਅੱਗੇ ਨਹੀਂ ਵੱਧ ਪਾਵਾਂਗੇ। ਸੋ ਇਹ ਮੁਸ਼ਕਲਾਂ ਫਿਰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈ। ਅਤੇ ਚਿਰਾਗ ਹਮੇਸ਼ਾ ਹੀ ਜਦੋਂ ਘਰ ਵਿੱਚ ਜੇਕਰ ਦਰਬਾਰ ਬਣਾਇਆ ਆ, ਲਗਾਏ ਆ, ਸਮੇਂ ਦੇ ਹਿਸਾਬ ਨਾਲ ਜੇਕਰ ਅੱਜ ਤੁਹਾਡੇ ਤੋਂ ਗੁੰਜਾਇਸ਼ ਨਹੀਂ ਹੈ, ਤੁਸੀਂ ਇਸੇ ਤਰੀਕੇ ਨਾਲ ਸੇਵਾ ਮੰਨ ਲਓ ਕਰ ਰਹੇ ਹੋ, ਪਰ ਤੁਹਾਨੂੰ ਪਤਾ ਨਹੀਂ ਹੈ, ਅੱਜ ਸਮਝ ਲਓ ਪਤਾ ਲੱਗ ਗਿਆ ਅਤੇ ਤੁਸੀਂ ਹੁਣ ਸੋਚੋਗੇ ਕਿ ਅਸੀਂ ਹੁਣ ਹਜੇ ਇਹ ਸਮਾਂ ਕੁਝ ਸਾਨੂੰ ਚਾਹੀਦਾ ਸੀ, ਇਸ ਤਰ੍ਹਾਂ ਹਜੇ ਕਰ ਨਹੀਂ ਸਕਦੇ, ਗੁੰਜਾਇਸ਼ ਨਹੀਂ।
ਤਾਂ ਇੱਕ ਮਾਲਕ ਮੂਹਰੇ ਬੈਠ ਕੇ ਵਾਅਦਾ ਕਰ ਲਵੋ ਕਿ ਮਾਲਕਾ ਸਾਨੂੰ ਵੀ ਉੱਚੇ ਕਰ, ਸਾਨੂੰ ਇੰਨੇ ਜੋਗੇ ਕਰ ਕਿ ਅਸੀਂ ਤੁਹਾਡਾ ਦਰਬਾਰ ਉੱਚਾ ਕਰ ਸਕੀਏ। ਅਤੇ ਕੋਸ਼ਿਸ਼ ਕਰੋ ਜਿਹੜੇ ਕਰ ਸਕਦੇ ਕਰਮ ਜ਼ਰੂਰ ਕਰੋ ਕਿ ਚਿਰਾਗ ਹਮੇਸ਼ਾ ਤੁਹਾਡੇ ਬੈੱਡਾਂ ਨਾਲੋਂ ਉੱਚੇ ਹੋਣੇ ਚਾਹੀਦੇ, ਕਿਉਂਕਿ ਪਰਮਾਤਮਾ ਉੱਚੀ ਜਗ੍ਹਾ ਬਹਿੰਦਾ ਹੈ। ਵੈਸੇ ਤਾਂ ਜਿਹੜੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਕਿ ਦਰਬਾਰ ਹੋਣਾ ਹੀ ਜ਼ਰੂਰੀ ਨਹੀਂ, ਮਨ ਵਿੱਚ ਹੋਣਾ ਚਾਹੀਦਾ, ਮਨ ਵਿੱਚ ਹੀ ਵਸਾ ਲੈਂਦੇ, ਅੰਦਰੋਂ ਹੀ ਯਾਦ ਕਰੀ ਜਾ ਰਹੇ ਆ ਅਤੇ ਉਹ ਤਾਂ ਬਹੁਤ ਉੱਚਾ ਰੁਤਬਾ ਦੇ ਦਿੰਦੇ ਨੇ। ਅਤੇ ਪਰ ਫਿਰ ਵੀ ਘਰ ਵਿੱਚ ਦਰਬਾਰ ਹੈ, ਬਜ਼ੁਰਗ ਮੰਨ ਗਏ ਨੇ, ਅਤੇ ਉੱਥੇ ਕੋਸ਼ਿਸ਼ ਕਰੋ ਕਿ ਆਪ ਅਸੀਂ ਕੀ ਕਰਦੇ ਹਾਂ ਕਿ ਉੱਚੇ ਥਾਂ ਪੈਂਦੇ, ਉਹਨਾਂ ਨੂੰ ਨੀਵੇਂ ਥਾਂ ਕਰ ਦਿੰਦੇ ਹਾਂ, ਜਦ ਕਿ ਉਹ ਮਾਲਕ ਦਾ ਸਥਾਨ ਜਿਹੜਾ ਉੱਚਾ ਹੋਣਾ ਚਾਹੀਦਾ। ਅਤੇ ਚਿਰਾਗ ਜਦੋਂ ਵੀ ਘਰ ਵਿੱਚ ਲਗਾਉਣੇ ਆ ਤਾਂ ਇਹੀ ਇੱਕ ਗੱਲ ਦਾ ਧਿਆਨ ਰੱਖਣਾ ਕਿ ਬੈੱਡ ਨਾਲੋਂ ਕੁਰਸੀ ਉੱਚੀ ਚਾਹੀਦੀ ਆ, ਉਹਨਾਂ ਦਾ ਰੁਤਬਾ ਉੱਚਾ ਹੈ ਅਤੇ ਉਹਨਾਂ ਨੂੰ ਉੱਚੇ ਥਾਂ ਬਿਠਾਓ, ਉਹਨਾਂ ਨੂੰ ਪੂਰਾ ਇੱਜ਼ਤ ਮਾਣ ਦਿਓ, ਜਿਵੇਂ ਘਰ ਦੇ ਬਜ਼ੁਰਗ ਵੱਡਿਆਂ ਨੂੰ ਅਸੀਂ ਇੱਜ਼ਤ ਦਿੰਦੇ ਆ, ਇਸ ਤਰੀਕੇ ਦੇ ਨਾਲ। ਸੋ ਜਿਵੇਂ ਕਿ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਅਸੀਂ ਸਿਰਫ ਚਿਰਾਗਾਂ ਦੀ ਬਦਲੀ ਕੀਤੀ, ਉੱਚੇ ਥਾਂ ਤੋਂ ਨੀਵੇਂ ਥਾਂ ਕਰਾ ਦਿੱਤੇ, ਕਿਸੇ ਨੇ ਰਿਸ਼ਤੇਦਾਰ ਨੇ ਕਰਾ ਦਿੱਤੇ, ਕਹਿੰਦੇ ਇਹਦੇ ਨਾਲ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਸਾਡੇ ਤੋਂ ਭੁੱਲਾਂ ਗਲਤੀਆਂ ਹੋਈਆਂ। ਸੋ ਫਿਰ ਤੋਂ ਇਹ ਗਲਤੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰੋ ਜੀ, ਜੇਕਰ ਸੁਧਾਰ ਲਿਆ ਹੈ ਤਾਂ ਚੰਗੀ ਗੱਲ ਆ। ਜਿਸ ਤਰ੍ਹਾਂ ਪਹਿਲਾਂ ਸ਼ੁਰੂਆਤ ਸੇਵਾ ਦੀ ਕੀਤੀ ਹੋਈ ਆ, ਪਹਿਲਾਂ ਸੇਵਾ ਕਰ ਰਹੇ ਸੀ, ਉਸੇ ਤਰੀਕੇ ਦੇ ਨਾਲ ਸੇਵਾ ਕਰੋ। ਸੋ ਚਿਰਾਗ ਉੱਚੇ ਕਰਨੇ ਉਹ ਤਾਂ ਵੈਸੇ ਹਰ ਇੱਕ ਨੂੰ ਪਤਾ ਹੀ ਆ, ਮਿਸਤਰੀ ਨੂੰ ਪਤਾ ਹੁੰਦਾ ਜਿਹਤੋਂ ਆਪਾਂ ਇਹ ਕੰਮ ਕਰਾਉਂਦੇ ਆ। ਅੱਗੇ ਤੋਂ ਇਹਨਾਂ ਗੱਲਾਂ 'ਤੇ ਧਿਆਨ ਜ਼ਰੂਰ ਦਿਓ, ਜਿੰਨੀਆਂ ਵੀ ਰੂਹਾਂ ਇਹ ਵੀਡੀਓ ਨੂੰ ਸੁਣ ਰਹੀਆਂ ਆ, ਇਸ ਗੱਲ 'ਤੇ ਅਮਲ ਕਰੋ। ਸੋ ਦੇਖੋ, ਅਸੀਂ ਤਾਂ ਵੈਸੇ ਦੱਸਦੇ ਹੀ ਰਹੀਦਾ ਕਿ ਆਹ ਕੰਮ ਇਸ ਤਰ੍ਹਾਂ ਕਰਨਾ ਚਾਹੀਦਾ, ਪਰ ਫਿਰ ਵੀ ਇਹ ਜੋ ਕਮੈਂਟ ਆ ਰਹੇ ਆ, ਇੱਥੋਂ ਤੁਹਾਡਾ ਹੋਰ ਯਕੀਨ ਵੱਜੇਗਾ ਕਿ ਵਾਕਈ ਗੱਲਾਂ ਸੱਚ ਹੁੰਦੀਆਂ। ਜਦੋਂ ਇਹ ਸੇਵਾ ਕਰਦੇ ਹਾਂ ਤਾਂ ਇਨਸਾਨ ਨੂੰ ਇਹ ਲੱਗਦਾ ਹੈ ਕਿ ਸੇਵਾ ਦਾ ਫਲ ਨਹੀਂ ਮਿਲ ਰਿਹਾ, ਉਹ ਮਾਲਕ ਸਾਡੀ ਸੇਵਾ ਦਾ ਮੁੱਲ ਨਹੀਂ ਪਾ ਰਿਹਾ। ਅਤੇ ਜਿੱਦਾਂ ਹੀ ਤੁਸੀਂ ਸੇਵਾ ਕਰਨੀ ਬੰਦ ਕਰਦੇ ਹੋ, ਭੁੱਲ ਜਾਂਦੇ ਹੋ ਜਾਂ ਕੁਛ ਗਲਤੀਆਂ ਕਰ ਲੈਂਦੇ ਹੋ, ਤਾਂ ਕੰਮ ਵਿਗੜਨੇ ਸ਼ੁਰੂ ਹੋ ਜਾਂਦੇ। ਫਿਰ ਇਨਸਾਨ ਨੂੰ ਪਤਾ ਚੱਲਦਾ ਹੈ ਕਿ ਜ਼ਿੰਦਗੀ ਵਿੱਚ ਹਰ ਇੱਕ ਇਨਸਾਨ ਦੀ ਕਦਰ ਵੀ ਇਸੇ ਤਰ੍ਹਾਂ ਸਮੇਂ ਦੇ ਹਿਸਾਬ ਨਾਲ ਪੈਂਦੀ ਆ, ਤਾਂ ਮਾਲਕ ਦਾ ਵੀ ਉਦੋਂ ਪਤਾ ਚੱਲਦਾ ਕਿ ਅਸੀਂ ਸੇਵਾ ਕਰਦੇ ਸੀ ਉਦੋਂ ਕੀ ਸਾਡੀ ਜ਼ਿੰਦਗੀ ਵਿੱਚ ਸਾਨੂੰ ਲਾਭ ਮਿਲਦਾ ਸੀ, ਪਤਾ ਨਹੀਂ ਸੀ, ਅਤੇ ਹੁਣ ਸੇਵਾ ਬੰਦ ਕੀਤੀ, ਹੁਣ ਅਸਲ ਵਿੱਚ ਪਤਾ ਚੱਲਿਆ ਕਿ ਵਾਕਈ ਕੋਈ ਸਾਡਾ ਸਾਥ ਨਹੀਂ ਦੇ ਰਿਹਾ। ਸੋ ਉਹ ਮਾਲਕ ਸਾਥ ਦਿੰਦਾ ਹੈ, ਪਤਾ ਨਹੀਂ ਸਾਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਤੋਂ, ਸਾਡੇ 'ਤੇ ਮੁਸ਼ਕਲ ਆਉਣ ਵਾਲੀ ਹੁੰਦੀ, ਪਹਿਲਾਂ ਹੀ ਸਾਨੂੰ ਉਹਨਾਂ ਮੁਸ਼ਕਲਾਂ ਤੋਂ ਕੱਢ ਲੈਂਦਾ, ਥੋੜ੍ਹੇ 'ਚ ਸਾਰ ਦਿੰਦਾ ਆ, ਸਾਨੂੰ ਬਚਾ ਲੈਂਦਾ ਹੈ। ਅਤੇ ਜਦੋਂ ਸੇਵਾ ਬੰਦ ਕਰ ਦੇਵਾਂਗੇ, ਕਿਉਂਕਿ ਮਾੜੀ ਚੀਜ਼ ਦਾ ਜ਼ੋਰ ਹੁੰਦਾ ਕਿ ਮੈਂ ਮਾੜਾ ਕਰਾਂ ਅਤੇ ਬਚਾਉਣ ਵਾਲੇ ਦਾ ਜ਼ੋਰ ਹੁੰਦਾ ਕਿ ਮੈਂ ਬਚਾਵਾਂ, ਇਹਦਾ ਸਿਦਕ ਮੇਰੇ 'ਤੇ ਆ। ਅਤੇ ਜਦੋਂ ਅਸੀਂ ਚੰਗੀ ਚੀਜ਼ ਨੂੰ ਪਰਾਂ ਹੋ ਜਾਂਦੇ, ਚੰਗੀ ਚੀਜ਼ ਤੋਂ ਉਹਨੂੰ ਛੱਡ ਦਿੰਦੇ ਹਾਂ, ਸੇਵਾ ਨੂੰ ਛੱਡ ਦਿੰਦੇ, ਤਾਂ ਫਿਰ ਉੱਥੇ ਮਾੜੀ ਚੀਜ਼ ਦਾ ਜ਼ੋਰ ਜ਼ਿਆਦਾ ਚੱਲ ਪੈਂਦਾ, ਫਿਰ ਜ਼ਿਆਦਾ ਨੁਕਸਾਨ ਤੋਂ ਨੁਕਸਾਨ ਹੋਣੇ ਸ਼ੁਰੂ ਹੁੰਦੇ, ਤਾਂ ਫਿਰ ਅਹਿਸਾਸ ਹੁੰਦਾ ਕਿ ਮਾਲਕ ਦੀ ਰਹਿਮਤ ਕੀ ਸੀ ਅਤੇ ਬਿਨਾਂ ਰਹਿਮਤ ਦੇ ਸਾਡੀ ਜ਼ਿੰਦਗੀ ਕੀ ਹੈ। ਸੋ ਇਹ ਗੱਲਾਂ ਬਹੁਤ ਡੂੰਘੀਆਂ ਹੈ, ਇਹਨਾਂ 'ਤੇ ਵਿਚਾਰ ਕਰਕੇ ਚੱਲੋਗੇ, ਕਦਮ ਕਦਮ 'ਤੇ ਸੋਚ ਵਿਚਾਰ ਕਰੋਗੇ, ਮਾਲਕ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਤਾਂ ਉਹ ਤੁਹਾਡੇ ਸਾਹਮਣੇ ਆ ਕੇ ਖੜ੍ਹ ਜਾਏਗਾ, ਤੁਹਾਨੂੰ ਆਪ ਮੁਸ਼ਕਲਾਂ ਤੋਂ ਕੱਢੇਗਾ ਵੀ ਅਤੇ ਤੁਹਾਨੂੰ ਦਿਖਾਵੇਗਾ ਵੀ ਕਿ ਆਹ ਸਮਾਂ ਤੁਹਾਡੇ 'ਤੇ ਆਉਣ ਵਾਲਾ ਸੀ। ਸੋ ਮਾਲਕ ਸਮੇਂ ਦੇ ਹਿਸਾਬ ਦੇ ਨਾਲ ਹੌਲੀ ਹੌਲੀ ਕਰਕੇ ਕਿਰਪਾ ਕਰਦਾ ਹੈ, ਦਿਖਾਉਣਾ ਸ਼ੁਰੂ ਕਰਦਾ ਹੈ, ਪਰ ਜਦੋਂ ਪਰਦੇ ਵਿੱਚ ਰਹਿ ਕੇ ਕੰਮ ਕਰਦਾ ਤਾਂ ਕਿਸੇ ਨੂੰ ਸਮਝ ਨਹੀਂ ਆਉਂਦੀ। ਇਸੇ ਤਰ੍ਹਾਂ ਹੈ ਘਰ ਦਾ ਜਦੋਂ ਇੱਕ ਮੈਂਬਰ ਸੇਵਾ ਕਰਦਾ ਹੋਵੇ, ਬਾਕੀ ਕੋਈ ਉਹਦਾ ਕਹਿਣਾ ਨਾ ਮੰਨੇ, ਮਾੜੇ ਰਾਹਾਂ 'ਤੇ ਪੈ ਜਾਵੇ, ਅਤੇ ਜਿਸ ਦਿਨ ਉਹ ਇਨਸਾਨ ਤੁਹਾਡੇ ਤੋਂ ਪਰੇ ਹੋ ਗਿਆ ਤਾਂ ਔਰ ਵੀ ਮਾੜੇ ਹਾਲਾਤ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਜਿੰਨਾ ਚਿਰ ਉਹ ਨਾਲ ਸੀ ਉਹਦਾ ਮਾਲਕ ਆਪਣੇ ਬੱਚੇ ਨੂੰ ਨਹੀਂ ਦੇਖ ਸਕਦਾ ਦੁੱਖ ਵਿੱਚ, ਇਸ ਕਰਕੇ ਪੂਰੇ ਪਰਿਵਾਰ ਦੀਆਂ ਗਲਤੀਆਂ ਨੂੰ ਮਾਫ ਕਰਦਾ ਜਾ ਰਿਹਾ ਸੀ। ਅਤੇ ਅੱਜ ਜਦੋਂ ਉਹ ਇਨਸਾਨ ਪਰੇ ਹੋ ਗਿਆ ਅਤੇ ਉਹ ਫੱਕਰ ਵੀ ਪਰੇ ਹੋ ਗਿਆ, ਫਿਰ ਅਸਲੀਅਤ ਪਤਾ ਚੱਲਦੀ ਆ ਕਿ ਇਸ ਇਨਸਾਨ ਦੀ ਕੀ ਅਹਿਮੀਅਤ ਸੀ ਅਤੇ ਅਸੀਂ ਕੀ ਮੁੱਲ ਪਾਇਆ। ਸੋ ਕਦੇ ਵੀ ਕਿਸੇ ਨਾਲ ਮਾੜਾ ਨਾ ਕਰੋ, ਜੇ ਕੋਈ ਸੇਵਾ ਕਰਦਾ ਉਹਦਾ ਮਨ ਨਾ ਦੁਖਾਓ, ਕਿਉਂਕਿ ਕਈ ਵਾਰ ਇੱਕ ਦੀ ਵਜ੍ਹਾ ਨਾਲ ਪੂਰਾ ਪਰਿਵਾਰ ਟਿਕਿਆ ਹੁੰਦਾ ਹੈ, ਪੂਰੇ ਪਰਿਵਾਰ ਦੀ ਜ਼ਿੰਦਗੀ ਬਣੀ ਹੁੰਦੀ ਹੈ, ਅਤੇ ਇੱਕ ਨਾਰਾਜ਼ ਹੋ ਗਿਆ, ਖਾਸ ਕਰਕੇ ਉਹ ਜਿਹਦੀ ਗੱਲ ਹੀ ਸਿੱਧੀ ਪਰਮਾਤਮਾ ਨਾਲ ਹੈ, ਉਹ ਮਾਲਕ ਨੂੰ ਸਮਾਂ ਦੇ ਰਿਹਾ, ਘਰ ਦੀ ਸੁੱਖ ਮਨਾ ਰਿਹਾ ਹੈ, ਅਤੇ ਉਹਦਾ ਤਾਂ ਖਾਸ ਕਰਕੇ ਕਦੇ ਮਨ ਦੁਖਾਉਣਾ ਨਹੀਂ ਚਾਹੀਦਾ ਜੀ, ਕਿਉਂਕਿ ਜਦੋਂ ਧੁਰ ਤੋਂ ਸੇਵਾ ਉਹਦੇ ਕਰਮਾਂ ਦੇ ਵਿੱਚ ਲਿਖੀ ਗਈ ਆ ਅਤੇ ਅੱਜ ਉਹ ਸੇਵਾ ਮੂਹਰੇ ਹੋ ਕੇ ਕਰ ਵੀ ਰਿਹਾ ਆ, ਤੁਹਾਡਾ ਭਲਾ ਮੰਗ ਰਿਹਾ ਆ, ਅਤੇ ਐਸੀ ਰੂਹ ਨੂੰ ਹਰ ਇੱਕ ਦੇ ਘਰ ਵਿੱਚ ਉਹ ਪਰਮਾਤਮਾ ਇੱਕ ਰੂਹ ਐਸੀ ਭੇਜਦਾ ਹੀ ਭੇਜਦਾ ਆ ਕਿ ਇਹ ਪਰਿਵਾਰ ਦੀ ਹਮੇਸ਼ਾ ਰਕਸ਼ਾ ਕਰ ਸਕੇ। ਸੋ ਮਾਲਕ ਦੀ ਭੇਜੀ ਹੋਈ ਰੂਹ ਨੂੰ ਕਦੇ ਦੁਰਕਾਰਨਾ ਨਹੀਂ ਚਾਹੀਦਾ ਜੀ, ਅਤੇ ਉਲਟਾ ਕੋਸ਼ਿਸ਼ ਕਰਿਆ ਕਰੋ ਕਿ ਐਸੀ ਸੰਗਤ ਕਰੀਏ, ਐਸੀ ਜ਼ਿੰਦਗੀ ਅਸੀਂ ਵੀ ਬਣਾਈਏ ਆਪਣੀ, ਕਿਉਂਕਿ ਮਾੜੇ ਕੰਮਾਂ ਦਾ ਮਾੜਾ ਨਤੀਜਾ, ਚੰਗਾ ਕਰਮ ਕਰੋਗੇ ਉਹਦੇ ਵਿੱਚ ਮੁਸ਼ਕਲਾਂ ਜ਼ਰੂਰ ਆਉਣਗੀਆਂ, ਪਰ ਇਨਸਾਨ ਡੋਲ ਜਾਂਦਾ ਆ, ਪਰ ਉਹ ਮਾਲਕ ਡੁੱਬਣ ਨਹੀਂ ਦਿੰਦਾ, ਬਾਂਹ ਫੜ ਕੇ ਪਾਰ ਲਗਾ ਦਿੰਦਾ ਹੈ।
ਸੋ ਐਸੀਆਂ ਬਹੁਤ ਘਟਨਾਵਾਂ ਤੁਹਾਨੂੰ ਸੁਣਨ ਨੂੰ, ਦੇਖਣ ਨੂੰ ਸ਼ਾਇਦ ਜ਼ਿੰਦਗੀ ਵਿੱਚ ਮਿਲੀਆਂ ਹੋਣ ਅਤੇ ਸੁਣਨ ਨੂੰ ਕਿਤੇ ਨਾ ਕਿਤੇ ਮਿਲੇ ਜਾਂਦੀਆਂ, ਜਿਵੇਂ ਕਿ ਤੁਸੀਂ ਇੱਕ ਕਮੈਂਟ ਹੀ ਦੇਖ ਲੈਂਦੇ ਹੋ, ਕਿਸੇ ਦਾ ਨਾ ਕਿਸੇ ਦਾ ਆਇਆ ਰਹਿੰਦਾ ਕਿ ਸੇਵਾ ਛੱਡਣ ਦੇ ਨਾਲ ਕੀ ਨੁਕਸਾਨ ਹੋਏ ਹੈ। ਸੋ
ਫਿਰ ਇੱਥੋਂ ਹੀ ਅੰਦਾਜ਼ਾ ਲਗਾ ਲਿਆ ਕਰੋ ਕਿ ਜੇਕਰ ਹੁਣ ਇੱਕ ਵਾਰ ਕਿਸੇ ਫੱਕਰ ਨੂੰ ਤੁਸੀਂ ਛੇੜ ਲਿਆ ਹੈ ਤੇ ਹੁਣ ਇਹ ਪੂਰੀ ਜ਼ਿੰਦਗੀ ਫੱਕਰ ਨੇ ਤੁਹਾਡਾ ਪਿੱਛਾ ਕਰਨਾ ਹੈ, ਚਾਹੇ ਤੁਸੀਂ ਮੰਨੋ ਚਾਹੇ ਨਾ ਮੰਨੋ। ਨਹੀਂ ਵੀ ਮੰਨੋਗੇ ਚਾਹੇ ਸਾਲ ਲੱਗ ਜਾਣ, ਪਰ ਤੁਹਾਨੂੰ ਉਹ ਵਾਪਸ ਲੈਣ 'ਤੇ ਆਉਣਾ ਪੈਣਾ। ਜੇ ਅੱਜ ਤੁਸੀਂ ਨਹੀਂ ਆਏ ਤਾਂ ਤੁਹਾਡੇ ਬੱਚਿਆਂ ਨੂੰ ਉਸੀ ਲਾਈਨ ਨੂੰ ਮੰਨਣਾ ਪੈਣਾ ਆ, ਕਿਉਂਕਿ ਜਿਹਨੂੰ ਇੱਕ ਵਾਰ ਜਗਾ ਲਿਆ ਹੈ ਉਹਨੇ ਸੇਵਾ ਲੈਣੀ ਲੈਣੀ। ਅਤੇ ਇਸ ਲਈ ਇੱਕ ਗੱਲ ਇਹ ਵੀ ਕਵਾਂਗੇ ਕਿ ਜ਼ਿੰਦਗੀ ਦੇ ਵਿੱਚ ਸੋਚ ਵਿਚਾਰ ਕੇ ਕਦਮ ਚੱਕਣਾ, ਕਿਸੇ ਦੇ ਮਗਰ ਲੱਗ ਕੇ ਨਹੀਂ ਕੋਈ ਵੀ ਕਰਮ ਜਿਹੜਾ, ਜਾਣੀ ਕਿ ਕਰਮ ਆਪਾਂ ਇਹ ਦੱਸਣ ਲੱਗੇ ਕੋਈ ਮਾੜਾ ਨਹੀਂ ਹੁੰਦਾ ਰੱਬ ਦੇ ਨਾਂ 'ਤੇ ਕਰਮ। ਜਿਵੇਂ ਕੋਈ ਤੁਹਾਨੂੰ ਕਹਿ ਦੇਵੇ ਕਿ ਤੂੰ ਮੁਸ਼ਕਲ ਵਿੱਚ ਆ, ਤੂੰ ਸੇਵਾ ਇਸ ਤਰੀਕੇ ਨਾਲ ਘਰ ਵਿੱਚ ਕਰਨੀ ਸ਼ੁਰੂ ਕਰ ਲਾ, ਤੂੰ ਇਹਨੂੰ ਮੰਨਣ ਲੱਗ ਪਾ। ਮੰਨ ਲਓ ਤੁਹਾਨੂੰ ਉੱਥੋਂ ਲਾਭ ਨਾ ਮਿਲਿਆ ਅਤੇ ਤੁਸੀਂ ਕਿਸੇ ਹੋਰ ਨੂੰ ਕੱਲ੍ਹ ਨੂੰ ਮੰਨਣ ਲੱਗ ਪਏ। ਸੋ ਇਸ ਤਰ੍ਹਾਂ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਣਗੀਆਂ। ਫੈਸਲਾ ਜਦੋਂ ਲੈਣਾ ਆ ਆਪਣੇ ਮਨ ਦੀ ਸੁਣ ਕੇ ਲੈਣਾ ਕਿ ਮਨ ਇਸ ਗੱਲ ਨੂੰ ਮੰਨਦਾ ਹੈ ਜਾਂ ਨਹੀਂ। ਕਿਸੇ ਦੇ ਮਗਰ ਲੱਗ ਕੇ ਕੋਈ ਕਦਮ ਨਾ ਚੱਕੋ, ਕਿਸੇ ਦੇ ਮਗਰ ਲੱਗ ਕੇ ਕੋਈ ਚਿਰਾਗ ਨਾ ਲਗਾਓ, ਜੋਤ ਨਾ ਲਗਾਓ, ਤਾਂ ਕਿ ਕਿਉਂਕਿ ਕੁਝ ਸਮਾਂ ਪਾ ਕੇ ਤੁਸੀਂ ਉਹ ਚੀਜ਼ ਦੀ ਬੇਅਦਬੀ ਕਰੋ, ਉਹਦੇ ਨਾਲ ਜ਼ਿੰਦਗੀ ਦੇ ਵਿੱਚ ਫਿਰ ਮੁਸ਼ਕਲਾਂ ਵੱਧ ਜਾਣਗੀਆਂ ਜੀ। ਸੋ ਜ਼ਿੰਦਗੀ ਦੇ ਵਿੱਚ ਸੋਚ ਸਮਝ ਕੇ ਕਦਮ ਚੱਕੋ ਅਤੇ ਜ਼ਿੰਦਗੀ ਦੇ ਵਿੱਚ ਇੱਕ ਫੱਕਰ ਨੂੰ ਚੁਣ ਲਓ। ਸਜਦਾ ਸਲਾਮ ਸਾਰਿਆਂ ਨੂੰ ਕਰੋ, ਮੰਦਾ ਬੋਲ ਕਿਸੇ ਨੂੰ ਨਾ ਕਹੋ, ਇੱਕ ਨੂੰ ਪਹਿਲ ਦੇ ਦਿਓ, ਇੱਕ ਨੂੰ ਮੰਨ ਲਓ, ਕਿਉਂਕਿ ਚੰਗਾ ਸਮਾਂ ਜੇ ਲਿਆਉਣਾ ਹੈ ਤਾਂ ਉਹਨੇ ਇੱਕ ਨੇ ਹੀ ਤੁਹਾਡੀ ਜ਼ਿੰਦਗੀ 'ਚ ਲੈ ਆਉਣਾ।
ਅਤੇ ਜੇਕਰ ਕਰਮਾਂ 'ਚ ਕੁਝ ਨਹੀਂ ਲਿਖਿਆ ਹੋਇਆ ਤਾਂ ਫਿਰ ਚਾਹੇ ਪੂਰੀ ਦੁਨੀਆ ਦੀ ਯਾਤਰਾ ਕਰ ਲਓ, ਕੁਛ ਵੀ ਨਹੀਂ ਮਿਲਣਾ। ਪਰ ਜੇ ਯਕੀਨ ਸਿਦਕ ਪੱਕਾ ਆ ਕਿ ਮੈਂ ਇਹ ਚੀਜ਼ ਨੂੰ ਪਾ ਕੇ ਰਹਿਣਾ ਅਤੇ ਮੈਨੂੰ ਦੇਵੇਗਾ ਵੀ ਇਹ ਜਿਹਦਾ ਮੈਂ ਲੜ ਫੜਿਆ ਹੋਇਆ, ਇਹ ਤੁਹਾਡੇ ਯਕੀਨ ਦੇ ਸਿਰ 'ਤੇ ਹੀ ਤੁਹਾਡੇ ਮੱਥੇ ਦੀਆਂ ਤਕਦੀਰਾਂ ਨੂੰ ਪਲਾਂ ਵਿੱਚ ਬਦਲ ਕੇ ਰੱਖ ਦੇਵੇਗਾ, ਤੁਹਾਡਾ ਪ੍ਰੇਮ ਦੇਖ ਕੇ, ਵਿਸ਼ਵਾਸ ਦੇਖ ਕੇ। ਸੋ ਇਸ ਕਰਕੇ ਸੋਝੀ ਨਾ ਚੱਲੋ, ਬਹੁਤੇ ਖਿਲਾਰੇ ਨਾ ਪਾਓ ਜ਼ਿੰਦਗੀ ਦੇ ਵਿੱਚ, ਇੱਕ ਨੂੰ ਵਸਾਓ, ਇੱਕ ਨੂੰ ਵਸਾਇਆ ਹੋਵੇਗਾ ਅਤੇ ਸੌਖੇ ਪਾਰ ਲੱਗ ਜਾਓਗੇ। ਸੋ ਹੁਣ ਆਪਾਂ ਇੱਥੇ ਆਖਿਰ ਵਿੱਚ ਇਹ ਕਵਾਂਗੇ ਕਿ ਕੱਲ੍ਹ ਵੀਰਵਾਰ ਦਾ ਦਿਨ ਹੈ ਅਤੇ ਨਿਹਚਾ ਭਾਵਨਾ ਨਾਲ ਸੇਵਾ ਕਰੋ। ਜਿਨ੍ਹਾਂ ਤੋਂ ਕੋਈ ਗਲਤੀ ਹੋ ਗਈ ਆ, ਭੁੱਲ ਹੋ ਗਈ ਆ, ਉਹਦੀ ਬੈਠ ਕੇ ਪੂਰਾ ਪਰਿਵਾਰ ਜੇਕਰ ਇਕੱਠਾ ਬੈਠ ਕੇ ਮਾਫੀ ਮੰਗ ਲੈਂਦਾ ਔਰ ਵੀ ਵਧੀਆ ਗੱਲ ਹੈ। ਅਤੇ ਬਾਕੀ ਕੋਸ਼ਿਸ਼ ਕਰੋ ਜਿਹੜੀਆਂ ਰੂਹਾਂ ਸੇਵਾ ਕਰਦੀਆਂ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਮੰਗਦੀਆਂ ਰਹਿਣ ਜੀ। ਅਤੇ ਜੇ ਕੋਈ ਗਲਤ ਕੁਛ ਹੋ ਗਿਆ ਹੈ ਇਸ ਮਹੀਨੇ ਜਾਂ ਇਸ ਸਾਲ ਦੇ ਵਿੱਚ ਤਾਂ ਬੈਠ ਕੇ ਮਾਫੀ ਮੰਗ ਲਓ, ਉਹ ਜ਼ਰੂਰ ਬਖਸ਼ੇਗਾ। ਜਿਵੇਂ ਇੱਕ ਮਾਪਾ ਆਪਣੇ ਬੱਚੇ ਦੇ ਨਾਲ ਬਹੁਤੀ ਦੇਰ ਗੁੱਸੇ ਨਹੀਂ ਰਹਿ ਸਕਦਾ, ਇਸੇ ਤਰ੍ਹਾਂ ਉਹ ਸਾਡੇ ਮਾਪੇ ਹੈ ਜਿਹਦੀ ਅਸੀਂ ਸੇਵਾ ਕਰਦੇ ਹਾਂ ਅਤੇ ਉਹ ਬਖਸ਼ ਦਿੰਦਾ ਹੈ। ਮਾਪਾ ਐਸਾ ਹੁੰਦਾ ਆ ਕਿ ਚਾਹੇ ਵੱਡੀ ਤੋਂ ਵੱਡੀ ਬੱਚਾ ਗਲਤੀ ਕਰ ਦੇਵੇ, ਫਿਰ ਵੀ ਗਲ ਨਾਲ ਲਾ ਲੈਂਦਾ ਹੈ। ਸੋ
ਇਹਨਾਂ ਨੂੰ ਮਾਪੇ ਸਮਝ ਕੇ ਚੱਲੋ, ਉੱਚਾ ਰੁਤਬਾ ਦਿਓ ਘਰ ਦੇ ਮੈਂਬਰਾਂ ਦੀ ਤਰ੍ਹਾਂ। ਇਹ ਨਾ ਸੋਚੋ ਕਿ ਉਹ ਇੱਕ ਥਾਂ ਹੀ ਬੈਠੇ ਹੋਏ ਆ, ਇੱਕ ਕਮਰੇ 'ਚ ਬੈਠੇ ਹੋਏ ਆ। ਉਹਨਾਂ ਨੂੰ ਹਰ ਇੱਕ ਤਰ੍ਹਾਂ ਅਤੇ ਹਰ ਇੱਕ ਥਾਂ ਦੇਖਣ ਦੀ, ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ, ਚਾਹੇ ਤੁਸੀਂ ਘਰ ਤੋਂ ਕਿਤੇ ਵੀ ਬਾਹਰ ਚਲੇ ਜਾਂਦੇ ਹੋ। ਇਹ ਜਦੋਂ ਮਹਿਸੂਸ ਕਰੋਗੇ ਕਿ ਮੇਰੇ ਨਾਲ ਨਾਲ ਆ, ਤਾਂ ਉਹਨੇ ਨਾਲ ਨਾਲ ਹੀ ਰਹਿਣਾ ਅਤੇ ਜ਼ਿੰਦਗੀ 'ਚ ਕੁਛ ਮਾੜਾ ਵੀ ਨਹੀਂ ਹੋਣ ਦੇਣਾ। ਜਦੋਂ ਕਿਤੇ ਬਾਹਰ ਨਿਕਲਦੇ ਹੋ, ਮੱਥਾ ਟੇਕ ਕੇ ਨਿਕਲੋ, ਇਜਾਜ਼ਤ ਲੈ ਕੇ ਨਿਕਲੋ, ਫਰਿਆਦ ਕਰਕੇ ਨਿਕਲੋ ਕਿ ਵਾਪਸ ਫਿਰ ਅਸੀਂ ਸਹੀ ਸਲਾਮਤ ਮਾਲਕਾ ਤੇਰੇ ਚਰਨਾਂ 'ਚ ਆ ਕੇ ਹਾਜ਼ਰੀ ਲਗਾਈਏ। ਇਜਾਜ਼ਤ ਲੈ ਕੇ ਜਦੋਂ ਮੱਥਾ ਟੇਕ ਕੇ ਨਿਕਲਦੇ ਹੋ ਤਾਂ ਉਹ ਮਾਲਕ ਵਾਲ ਵੀ ਵਿੰਗਾ ਨਹੀਂ ਹੋਣ ਦਿੰਦਾ ਜੀ। ਅਤੇ ਬਾਕੀ ਇਹ ਵੀ ਨਾ ਸੋਚੋ ਕਿ ਉਹ ਘਰ ਵਿੱਚ ਹੀ ਬੈਠੇ ਆ। ਜੇਕਰ ਮੁਸੀਬਤ ਰਸਤੇ ਵਿੱਚ ਆਉਂਦੀ, ਕਿਤੇ ਵੀ ਆਉਂਦੀ ਆ, ਅਤੇ ਉਹਨਾਂ ਨੂੰ ਨਾਲ ਹੀ ਪਾਇਆ ਕਰੋ ਕਿ ਇੱਕ ਆਵਾਜ਼ 'ਤੇ ਅਸੀਂ ਯਾਦ ਕੀਤਾ ਅਤੇ ਉਹ ਮਾਲਕ ਫਿਰ ਨਾਲ ਹੀ ਆ। ਜਦੋਂ ਐਸਾ ਤੁਸੀਂ ਆਪਣਾ ਮਨ ਬਣਾ ਲਓਗੇ, ਮਨ ਦੇ ਹਿਸਾਬ ਨਾਲ ਉਹਨੇ ਚੱਲਣਾ ਮਾਲਕ ਨੇ। ਮਨ ਆਪਣਾ ਟਿਕਾਓ, ਮਨ ਟਿਕਣਾ ਜ਼ਰੂਰੀ ਆ। ਸੇਵਾ ਸਿਮਰਨ ਦੇ ਸਿਰ 'ਤੇ ਟਿਕੇਗਾ ਜੀ, ਚੰਗੇ ਕਰਮਾਂ ਦੇ ਸਿਰ 'ਤੇ ਟਿਕੇਗਾ। ਸੋ ਹੁਣ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।